ਮੇਰਾ ਨਾਮ ਹਰਿੰਦਰ ਸ਼ਰਮਾ ਜੀ।
ਅੱਜ ਤੁਸੀਂ ਇਹ ਡੋਰ ਇਕੱਠੀ ਕੀਤੀ ਹੈ ਜਿਹੜੀ ਬਾਜ਼ਾਰਾਂ 'ਚ ਪਈ ਸੀ ਡੋਰ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਟੈਪ ਆਨ ਸੋਸਾਇਟੀ ਗਊਧਾਮ ਹਸਪਤਾਲ ਵੱਲੋਂ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਜੋ ਡੋਰ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਖਿਲਰਦੀ ਹੈ, ਉਸ ਨੂੰ ਇਕੱਠਾ ਕਰਿਆ ਜਾਂਦਾ ਹੈ ਜੀ। ਉਸੇ ਮੁਹਿੰਮ ਦੇ ਤਹਿਤ ਇਸ ਸਾਲ ਵੀ ਆਪਣੇ ਬੰਦੇ ਲਗਾ ਕੇ, ਹੈ ਨਾ ਜੀ, ਟੀਮ ਲਗਾ ਕੇ ਇਹ ਡੋਰ ਇਕੱਠੀ ਕਰੀ ਗਈ ਤਾਂ ਕਿ ਗਊ ਵੰਸ਼ ਦੇ ਜਾਂ ਕਿਸੇ ਪੰਛੀ ਦੇ ਜਾਂ ਕਿਸੇ ਮਨੁੱਖ ਨੂੰ ਇਸ ਦਾ ਨੁਕਸਾਨ ਨਾ ਹੋਵੇ।
ਕਿੰਨੇ ਦਿਨ ਚੱਲੂਗੀ ਇਹ ਮੁਹਿੰਮ ਜੀ?
ਇਹ ਅੱਜ ਮਤਲਬ ਸ਼ੁਰੂ ਹੋਈ ਹੈ ਜੀ, ਕੱਲ੍ਹ ਨੂੰ ਕੰਟੀਨਿਊ ਰਹੇਗੀ। ਉਸ ਤੋਂ ਬਾਅਦ ਅਗਰ ਸਾਨੂੰ ਫਿਰ ਵੀ ਕਿਤੇ ਡੋਰ ਦਾ ਮਤਲਬ ਪਤਾ ਲੱਗਦਾ ਵੀ ਪਈ ਹੈ ਤਾਂ ਕੰਟੀਨਿਊ ਰੱਖਾਂਗੇ ਇਹਨੂੰ ਜਦੋਂ ਤੱਕ ਡੋਰ ਇਕੱਠੀ ਨਹੀਂ ਹੋ ਪਾਉਂਦੀ।
ਕਿੰਨੇ ਕੁ ਬੰਦੇ ਲਾਏ ਹੋਏ ਸੀ ਇਸ ਕੰਮ ਦਾ?
ਅੱਜ ਪੰਜ ਛੇ ਬੰਦਿਆਂ ਦੀ ਟੀਮ ਆਲਰੇਡੀ ਚੱਲ ਰਹੀ ਸੀ ਜੀ, ਤੇ ਬਾਕੀ ਸਾਡੇ ਵਲੰਟੀਅਰ ਜੋ ਗਊਧਾਮ ਦੇ ਨੇ ਉਹ ਨਾਲ ਸੇਵਾ ਦੇ ਰਹੇ ਸੀ।
ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ ਇਹੋ ਜਿਹੇ ਚਾਈਨਾ ਡੋਰ ਨੂੰ ਲੈ ਕੇ?
ਚਾਈਨਾ ਡੋਰ ਨੂੰ ਲੈ ਕੇ ਸਭ ਤੋਂ ਪਹਿਲਾਂ ਸੁਨੇਹਾ ਤਾਂ ਇਹ ਹੈ ਜੀ ਵੀ ਅਗਰ ਆਪਾਂ ਇਸ ਡੋਰ ਤੋਂ ਮਤਲਬ ਨਾ ਹੀ ਵਰਤੀਏ ਤਾਂ ਬਹੁਤ ਵਧੀਆ ਗੱਲ ਹੈ। ਸ਼ੁਰੂ ਤੋਂ ਲੈ ਕੇ ਅੱਜ ਤੋਂ ਅਸੀਂ ਅਪੀਲ ਕਰਦੇ ਆ ਰਹੇ ਹਾਂ ਵੀ ਚਾਈਨਾ ਡੋਰ ਦੀ ਵਰਤੋਂ ਨਾ ਹੋਵੇ। ਬਹੁਤ ਬਹੁਤ ਹੀ ਲੋਕਾਂ ਨੇ ਇਸ ਚੀਜ਼ ਨੂੰ ਮੰਨਦੇ ਹੋਏ ਇਸ ਵਾਰੀ ਫਿਰ ਵੀ ਸਾਡੇ ਕੰਟ- ਜਿੰਨੇ ਲਿੰਕ 'ਚ ਨੇ ਬਹੁਤ ਘੱਟ ਯੂਜ਼ ਕੀਤੀ ਹੈ। ਮਤਲਬ ਸਾਡੀ ਟੀਮ ਵੱਲੋਂ ਇਸ ਚੀਜ਼ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਿਲਕੁਲ ਵੀ ਚਾਈਨਾ ਡੋਰ ਦਾ ਪ੍ਰਯੋਗ ਨਾ ਕਰੋ ਤਾਂ ਕਿ ਬੇਜ਼ਬਾਨਾਂ ਦਾ, ਇਨਸਾਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ।
ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਸੰਤ ਪੰਚਮੀ ਤਿਉਹਾਰ ਦੀਆਂ, ਜੋ ਬਹੁਤ ਵੱਡਾ ਤਿਉਹਾਰ ਆਪਣਾ ਮਨਾਇਆ ਜਾਂਦਾ ਹੈ, ਉਹਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਜਿਹੜਾ dhuri ਦੇ ਵਿੱਚ ਗਊ ਸੇਵਾ, ਉੱਤਮ ਸੇਵਾ, ਗਊ ਧਾਮ ਹਸਪੀਟਲ ਔਰ ਸਟੈਪ ਆਨ ਸੋਸਾਇਟੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਸਾਰੀ ਟੀਮ ਨਾਲ ਮਿਲ ਕੇ, ਆਪਣੀ ਟੀਮ ਨਾਲ, ਇਹ ਬਹੁਤ ਵਧੀਆ। ਜਿਹੜੀ ਚਾਈਨਾ ਡੋਰ ਅੱਜ ਸਾਰੇ ਇਹਨਾਂ ਦੇ ਅਹੁਦੇਦਾਰਾਂ ਨੇ, ਸਾਰੇ ਮੈਂਬਰਾਂ ਨੇ ਰਲ ਕੇ ਇਕੱਠੀ ਕੀਤੀ ਔਰ ਪੂਰੀ ਜੀਪ ਭਰ ਕੇ ਚਾਈਨਾ ਡੋਰ ਕੱਲੇ ਕੱਲੇ ਘਰਾਂ ਦੇ ਬਾਹਰ ਰੋਡਾਂ ਤੋਂ ਇਕੱਠੀ ਕਰਕੇ, ਸਲੂਟ ਹੈ ਇਹਨਾਂ ਨੂੰ, ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਹੈ ਵੀ ਕਿਸੇ ਇਹਦੇ ਨਾਲ ਇੱਕ ਤਾਂ ਪੰਛੀਆਂ ਦੀ ਜਾਨ ਜਾਂਦੀ ਹੈ ਚਾਈਨਾ ਡੋਰ ਨਾਲ, ਔਰ ਆਪਾਂ ਅਕਸਰ ਹੀ ਦੇਖਦੇ ਹਾਂ ਵੀਡੀਓ ਬਣਦੀਆਂ ਰਹਿੰਦੀਆਂ ਨੇ, ਕਿਸੇ ਦੀ ਗਰਦਨ ਕੱਟ ਗਈ, ਕੋਈ ਬੱਚੇ ਦਾ ਹੱਥ ਕੱਟ ਗਿਆ, ਕਿਸੇ ਦਾ ਕੰਨ ਕੱਟ ਗਿਆ, ਇਹਦੇ ਨਾਲ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਸਟੈਪ ਆਨ ਸੋਸਾਇਟੀ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਹੈ ਵੀ ਇਹਨਾਂ ਨੇ ਆਪਣੇ ਅੱਜ ਬਸੰਤ ਪੰਚਮੀ ਦਾ ਤਿਉਹਾਰ ਨਾ ਮਨਾ ਕੇ ਜਿਹੜੀ ਇਹਨਾਂ ਨੇ ਇਹ ਸੇਵਾ ਕੀਤੀ ਹੈ, ਇਹ ਗਊਆਂ ਦੀ ਤਾਂ ਸੇਵਾ ਕਰਦੇ ਹੀ ਕਰਦੇ ਨੇ, ਬਹੁਤ ਸਾਲਾਂ ਤੋਂ ਇਹ ਗਊ ਮਾਤਾ ਦੀ ਸੇਵਾ ਕਰ ਰਹੇ ਨੇ, ਔਰ ਅੱਜ ਇਹਨਾਂ ਨੇ ਪੰਛੀਆਂ ਨੂੰ, ਜਾਨਵਰਾਂ ਨੂੰ, ਸਭ ਨੂੰ ਬਚਾਉਂਦੇ ਹੋਏ ਆਪਣੀ ਜ਼ਿੰਦਗੀ ਹੈ ਜਿਹੜੀ ਇਨਸਾਨਾਂ ਦੀ ਜ਼ਿੰਦਗੀ ਨੂੰ ਵੀ ਕਿਸੇ ਦੀ ਗਰਦਨ ਨਾ ਕੱਟ ਜੇ, ਕਿਸੇ ਦਾ ਕੰਨ ਨਾ ਕੱਟ ਜੇ, ਕਿਸੇ ਦਾ ਨੱਕ ਨਾ ਕੱਟ ਜੇ, ਉਹਨੂੰ ਬਚਾਉਂਦੇ ਹੋਏ ਅੱਜ ਡੋਰ ਸਾਰੀ ਇਕੱਠੀ ਕਰਕੇ ਉਹਨੂੰ ਅੱਗ ਲਾਈ ਹੈ ਉਰੇ। ਇਹਨਾਂ ਦੇ ਉਪਰਾਲੇ ਨੂੰ ਸਲੂਟ ਹੈ ਦਿਲੋਂ, ਬਹੁਤ ਬਹੁਤ ਸਟੈਪ ਆਨ ਸੋਸਾਇਟੀ ਦਾ ਧੰਨਵਾਦ ਹੈ। ਆਪਣੇ ਵੱਲੋਂ ਮੈਂ ਇਹੀ ਕਹੂੰਗਾ ਵੀ ਸਾਡੀ ਭਾਰਤੀ ਜਨਤਾ ਪਾਰਟੀ ਵੱਲੋਂ ਜਾਂ ਸਾਡੇ ਵੱਲੋਂ ਇਹਨਾਂ ਨੂੰ ਕਿਸੇ ਵੀ ਯੋਗਦਾਨ ਦੀ ਲੋੜ ਹੋਊਗੀ, ਅਸੀਂ ਇਹਨਾਂ ਦੇ ਨਾਲ ਦਿਲ ਦੀ ਗਹਿਰਾਈਆਂ ਤੋਂ ਹਮੇਸ਼ਾ ਖੜ੍ਹੇ ਹਾਂ। ਧੰਨਵਾਦ ਜੀ।